ਕੈਦੀ ਹਵਾਲਾ ਕਹਿੰਦੇ ਮਰੇ ਠੀਕ ਹੈ ਨਾ ਦੇਖੋ ਸਪੈਸ਼ਲੀ ਮੈਂ ਇੱਥੇ ਮਿਲਣਾਈ ਸੀ ਜਿਹੜੇ ਕਿ ਸਾਡੇ ਪਹਿਲਾਂ ਰੋਪੜ ਜੇਲ੍ਹ ਦੇ ਅੰਦਰ ਗਰਲਸ ਹੈਗੀਆਂ ਸੀਗੀਆਂ ਉਹ ਹਾਗੇ ਇੱਥੇ ਆਈਆਂ ਸੀਗੀਆਂ ਰੋਪੜ ਜੇਲ੍ਹ ਦੇ ਅੰਦਰ ਕਿਸੇ ਕਾਲ ਸੈਂਟਰ 'ਚ ਕੰਮ ਕਰਦੀਆਂ ਸੀ ਕੋਈ ਇਮੀਗ੍ਰੇਸ਼ਨ 'ਚ ਕੰਮ ਕਰਦੀ ਸੀ ਇਹ ਜਿਹੜੀਆਂ ਕੰਪਨੀਆਂ ਨੇ ਫਰੋਡ ਕੰਪਨੀਆਂ ਵਿੱਚੋਂ ਕਈ ਨਿਕਲ ਜਾਂਦੀਆਂ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਨਾ ਤਾਂ ਇਹਨਾਂ ਨੇ ਕੋਈ ਅਪਾਇੰਟਮੈਂਟ ਲੈਟਰ ਜਿਆ ਨਾ ਹੀ ਕੋਈ ਆਪਣਾ ਜੌਬ ਕਾਰਡ ਲਿਆ ਤੇ ਜਦੋਂ ਰੇਡ ਪਈ ਪੁਲਿਸ ਦੀ ਉੱਥੇ ਉਹ ਗਲਤ ਕੰਪਨੀਆਂ ਨਿਕਲੀਆਂ ਉਹਦੇ ਨਾਲ ਦੀ ਨਾਲ ਸਾਰੇ EMPLOYEES ਵੀ ਚੱਕੇ ਗਏ। ਔਰ ਉਹਨਾਂ ਨੂੰ ਮੈਂ ਉੱਥੇ ਕਿਹਾ ਕਿ ਕ라우ਡਡ ਜੇਲ ਸੀਗੀ ਉੱਥੋਂ ਸ਼ਿਫਟ ਕਰਵਾਇਆ ਇੱਥੇ। ਇੱਥੇ ਬੜੀਆਂ ਖੁਸ਼ੀ ਸੀ ਕਿ ਚਲੋ ਸਾਨੂੰ ਖੁੱਲੀ ਜਗ੍ਹਾ ਮਿਲਿਆ ਰਹਿਣ ਦੇ ਲਈ। ਬਾਕੀ ਹੋਈ ਕੋਈ ਪ੍ਰੋਬਲਮ ਨਹੀਂ ਸੀ। ਹੁਣ ਉਹਨਾਂ ਦੀ ਬੇਲ ਲਗवानी ਸੀਗੀ। ਔਰ ਉਹਨਾਂ ਦੀ ਜਿਹੜੀ ਬੇਲ ਆ ਸੀ ਕਨਸਟੈਂਟਲੀ ਇਨ ਟੱਚ ਸੀਗੀ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਨਾਲ ਉਹਨਾਂ ਦੇ ਜਿਹੜੇ ਵਕੀਲ ਕੀਤੇ ਹੋਏ ਨੇ ਉਹਨਾਂ ਦੇ ਨਾਲ ਕੁਝ ਬੱਚਿਆਂ ਦੀ ਬੇਲ ਹੋ ਚੁੱਕੀ ਆ। ਕੁਝ ਦੀ ਹੁਣ ਹੋ ਜਾਏਗੀ। ਕਿ ਉਹਨਾਂ ਦੇ ਰੀਲੀਜ਼ ਆਰਡਰ ਵੀ ਆ ਚੁੱਕੇ ਨੇ। ਹੁਣ ਉਹਨਾਂ ਦੇ ਹੈ ਕੁਝ ਪ੍ਰੋਸੈਸ ਹੁੰ ਜਿਹੜਾ ਕਿ ਫਾਲੋ ਕਰਨਾ ਪੈਂਦਾ ਹੈ ਕਿ ਉਹਨਾਂ ਦੇ ਪੇਰੈਂਟਸ ਆਉਣਗੇ ਉਹ ਬੌਂਡ ਭਰਨਗੇ ਫਿਰ ਆ ਕੇ ਰਿਲੀਜ਼ ਹੁੰਦੀਆਂ ਨੇ ਪਰ ਕੁਝ ਗਰਲਸ ਐਸੀਆਂ ਨੇ ਜਿਹੜੀ ਕਿ ਕਹਿੰਦੀ ਹੈ ਕਿ ਸਾਡੇ ਪੇਰੈਂਟਸ ਨਹੀਂ ਆ ਸਕਦੇ ਉਹਨਾਂ ਦੇ ਗਾਰੈਂਟਰਸ ਹੈ ਨਹੀਂਗੇ ਕੋਈ ਤੇ ਉਹਨਾਂ ਦੇ ਲਈ ਜਿਹੜੀ ਉਹਨਾਂ ਨੂੰ ਫੀਸ ਲੱਗੀ ਆ ਉਹ ਕਾਫੀ ਜ਼ਿਆਦਾ ਹੈ ਉਹ ਕਹਿੰਦੇ ਅਸੀਂ ਗਰੀਬ ਹਾਂ ਸਾਡੇ ਅਸੀਂ ਕਿਦਾਂ ਪੇ ਕਰ ਸਕਦੇ ਹਾਂ ਤੇ ਉਹਦਾ ਪ੍ਰੋਵੀਜ਼ਨ ਦੇਖਦੇ ਹਾਂ ਜੀ ਆਪਾਂ ਕੁਝ ਉਹਦੇ ਲਈ ਹੈ ਲਾਗੋ ਲੈਂਡ ਦੀਆਂ ਵੀ ਹੈ ਜਿਹੜੀਆਂ ਦੱਸੀਆਂ ਨੇ ਉੱਥੇ ਸਰਕਾਰ ਨੇ ਬਰੋਚ ਕੀਤੀ ਹੈ ਕਿਦਾਂ ਦੇਖ ਤੇ ਆਫ ਕੋਰਸ ਕਰਨੀ ਵੀ ਚਾਹੀਦੀ ਹੈ ਕਿਉਂਕਿ ਇਹ ਬੱਚੀਆਂ ਨੇ ਜਿਹੜੀਆਂ ਇਗਨੋਰੈਂਟ ਸੀਗੀਆਂ ਇਹ ਨਹੀਂ ਕਿ ਇਹਨਾਂ ਦਾ ਕੋਈ ਕਸੂਰ ਸੀ ਇਹਨਾਂ ਦੇ ਕੋਈ ਉਹਨਾਂ ਦੇ ਕੋਈ ਐਸਾ ਗਲ ਨਹੀਂ ਹੋਈ ਸੀ ਇਹ ਸਿਰਫ ਉੱਤੇ ਫਸ ਗਈਆਂ ਕਿਉਂਕਿ ਉਹਨਾਂ ਨੂੰ ਲਾਲਚ ਵੀ ਆ ਜਾਂਦਾ ਕਈ ਵਾਰੀ ਕਿ ਬੜਾ ਅੱਛਾ ਸੈਲਰੀ ਮਿਲਦੀ ਹੈ ਨਹੀਂ ਆਪਾਂ ਰੋਕਰੀ ਕਰ ਲਈਏ ਲੇਕਿਨ ਬਾਅਦ ਚ ਪਤਾ ਚੱਲਦਾ ਕਿ ਕੰਪਨੀ ਫਰਾਡ ਨਹੀਂ ਕੀਤੀ ਉਹ ਵੱਡੇ ਮਗਰਮੱਛ ਨੂੰ ਤਾਂ ਬਾਹਰ ਫੇਰ ਦਿੰਦੇ ਨੇ ਜੀ ਜਿਹੜੇ ਹੈਗੇ ਭੋਲੀਆਂ ਪਾਲੀਆਂ ਉਹ ਵੱਸ ਗਏ ਨਹੀਂ ਜੀ ਜੇ ਵੱਡੇ ਮਗਰਮੱਛ ਜਿਹੜਾ ਇਦਾਂ ਬਾਹਰ ਫੇਰਦੇ ਹੁੰਦੇ ਤੇ ਪੁਲਿਸ ਕਿਵੇਂ ਚੱਕਦੀ ਫੇਰ ਕੁੜੀਆਂ ਨੂੰ ਠੀਕ ਹੈ ਕਿਉਂ ਚੱਕਦੀ ਕਿਉਂਕਿ ਇਸ ਕੰਪਨੀ ਤੇ ਰੇਡ ਪਈ ਉਹਨਾਂ ਨੂੰ ਪਤਾ ਲੱਗਿਆ ਕਿ ਫੇਕ ਹੈ ਕੰਪਨੀ ਹੈ ਪੁਲਿਸ ਦੀ ਰੇਡ ਪਈ ਹੈ ਤਾਂ ਹੀ ਚੱਕੀ ਗਈਆਂ ਨੇ ਨਾ ਵੱਡੇ ਮਗਰਮੱਛ ਵੀ ਫੜੇ ਗਏ ਨੇ ਹਾਂ ਤਿੰਨ ਤਰੀਕ ਨੂੰ ਉਹਨਾਂ ਦੀ ਬੇਲ ਲੱਗੀ ਹੋਈ ਹੈ ਕਿਦਾਂ ਦੇਖਦੇ ਕਿੰਨਾ ਤੂੰ ਉਸ ਚ ਰੋਲਾ ਦਾ ਕਰੋਗੇ ਰੋਲ ਪੂਰਾ ਅਦਾ ਕਰ ਰਹੇ ਆ ਤਾਂ ਹੀ ਉਹਨਾਂ ਦੀ ਬੇਲ ਹੋਈ ਹੈ ਔਰ ਹੁਣ ਪੇਰੈਂਟਸ ਜਿਹੜੇ ਨੇ ਉਹਨਾਂ ਦੇ ਨਾਲ ਵੀ ਟੱਚ ਵਿੱਚ ਹੈਗੇ ਆ ਉਹ ਆ ਕੇ ਇੱਥੇ ਆਪਣੀ ਜਿਹੜੀ ਬਾਂਡ ਭਰ ਕੇ ਬੱਚਿਆਂ ਨੂੰ ਨਾਲ ਲੈ ਕੇ ਜਾਣ ਤੇ ਜਿਹੜੀਆਂ ਬੱਚੀਆਂ ਇਸ ਟਾਈਮ ਤੇ ਬਾਂਡ ਨਹੀਂ ਭਰ ਸਕਦੀਆਂ ਕਿ ਪੈਸੇ ਬਹੁਤ ਜ਼ਿਆਦਾ ਸੋ ਲੈਟਸ ਸੀ ਹਾਊ ਵੀ ਕੈਨ ਹੈਲਪ ਸੋ ਇਸੇ ਤਰ੍ਹਾਂ ਕਿਸੇ ਐਨਜੀਓ ਨਾਲ ਵੀ ਅਪਰੋਚ ਕੀਤੀ ਜਾ ਸਕਦੀ ਹੈ ਜਿਹੜਾ ਬਾਂਡ ਲੈ ਕੇ ਜਾਂ ਪੈਸੇ ਦੇਣਾ ਜਰੂਰ ਕੁਝ ਕਰਾਂਗੇ ਦੇਖੋ ਇਹ ਸਾਡਾ ਆਪਣਾ ਪ੍ਰੋਸੈਸ ਹੈਗਾ ਸੋ ਲੈਟ ਮੀ ਫਾਈਂਡ ਆਊਟ ਮੈਂ ਹੁਣ ਇਹਨਾਂ ਨਾਲ ਗੱਲ ਕੀਤੀ ਹੈ ਕਿ ਜਿਹੜੇ ਬੱਚੇ ਹੈਗੇ ਨੇ ਜਿਹੜੇ ਨਹੀਂ ਭਰ ਸਕਦੇ ਉਹਨਾਂ ਦੇ ਲਈ ਅਸੀਂ ਕੀ ਮਦਦ ਕਰ ਸਕਦੇ ਅਸੀਂ ਦੀਕ ਕਿੰਨੇ ਕਿੰਨੇ ਜਮਾਨਤ ਜਿਹੜੀ ਹੋ ਚੁੱਕੀ ਹੈ ਕਿਉਂਕਿ ਤਿੰਨ ਦਰਜਾਂ ਤੋਂ ਉੱਪਰ ਜਿਹੜੇ ਦੱਸਿਆ ਜਾ ਰਿਹਾ ਸੀ ਦੇਖੋ ਇਹ ਤੋਂ ਲੜਕੀਆਂ ਮੇਰੇ ਖਿਆਲ 32 ਹੋਣ ਗਿਆ ਜਿਹੜੀਆਂ ਸ਼ਿਫਟ ਕੀਤੀਆਂ ਸੀਗੀਆਂ ਇਹਨਾਂ ਦੇ ਵਿੱਚੋਂ 13 ਲੜਕੀਆਂ ਦੀ ਤੇ ਹੋਈ ਚੁੱਕੀ ਹੈ ਬॉयਜ਼ ਵੀ ਮੇਰੇ ਖਿਆਲ ਹੋ ਚੁੱਕੀ ਹੈ ਇਹਨਾਂ ਦੀ ਬਾਕੀ ਵੀ ਚੱਲ ਰਹੀ ਹੈ ਹੌਲੀ ਹੌਲੀ ਸਭ ਦਾ ਰਿਲੀਜ਼ ਹੋ ਜਾਏਗਾ ਬॉयਜ਼ ਕਿੰਨੇ ਨੇ ਜੀ ਹੁੰਦੇ ਬਈ ਬॉयਜ਼ ਸਿਸਟਮ ਕਿੰਨੇ ਜੀ ਇੰਦਰ ਇਹਨਾਂ ਦੇ 100 ਦੇਖੀ 100 ਦੇਖੀ ਯਾ ਆਲ ਓਵਰ ਕਿੰਨੇ ਨੇ ਟੋਟਲ ਬॉयਜ਼ ਤੇ ਗਰਲਸ ਨੇ ਦੇਖੋ ਬॉयਜ਼ ਐਂਡ ਗਰਲਸ 150 ਹੈ اور ਇਹ ਗਰਲਸ ਜਿਹੜੀਆਂ ਜਲਦੀ ਰਿਲੀਜ਼ ਹੋ ਜਾਏਗਾ ਬਾਕੀ ਸਭ ਤਾਂ ਵੀ ਹੋ ਜਾਏਗਾ ਬਟ ਅਦਰਵਾਈਜ਼ ਜਿਹੜੀ ਮੈਂ ਪੁੱਛਿਆ ਕਿ ਹੋਰ ਕੋਈ ਪ੍ਰੋਬਲਮ ਇਹਨਾਂ ਨੂੰ ਆਂਦੀ ਹੋਵੇ ਐਸਾ ਕੋਈ ਇਹਨਾਂ ਦੀ ਕੋਈ ਹੋਰ ਪ੍ਰੋਬਲਮ ਨਹੀਂ ਸੀ ਹੋਰ ਮਹਿਲਾ ਨਾਲ ਉਹ ਮਿਲੇ ਕੋਈ ਅੰਦਰ ਕਿਸੇ ਤਰ੍ਹਾਂ ਦੇ ਸਾਨੂੰ ਮਿਲੀ ਆ ਮੈਂ ਜਿਹੜੇ ਕਿ ਕਨਵਿਕਟ ਹੋ ਚੁੱਕੇ ਨੇ ਔਰ ਜਿਹੜੇ ਕਿ ਅੰਡਰ ਟ੍ਰਾਇਲਸ ਵੀ ਨੇ ਕੁਝ ਪ੍ਰੋਬਲਮਸ ਹੈਗੀਆਂ ਸੀਗੀਆਂ ਜਿਹੜੀਆਂ ਕਿ ਉਹ ਆਪਣੀ ਤਰਫ ਤੋਂ ਇਹ ਕਹਿੰਦੇ ਨੇ ਕਿ ਦੇਖੋ ਸਾਡਾ ਇਹ ਬਿਲਕੁਲ ਝੂਠਾ ਸਾਡੇ ਤੇ ਕੇਸ ਪੈ ਗਿਆ ਆ ਉਹਨਾਂ ਦਾ ਵੀ ਅਸੀਂ ਕੇਸ ਪੜਾਂਗੇ ਵੀ ਕੀ ਹੈ اور ویਲ ٹرائی ٹو سی ہاؤ وی کین ہیلپ اเด لڑکیاں نو پتہ سی بھی جڑا وہ فراڈ ہو رہا کا یا سیلری جی پتہ ਹੁੰਦਾ ਤੇ ਫਿਰ ਉਹਨਾਂ ਨੇ ਕਰਨੀ ਨਹੀਂ ਸੀ ਜੋਬ میری ایڈوائس ساری ਗਰਲਸ ਨੂੰ ਇਹ ਹੈ ਇਹਨਾਂ ਨੂੰ ਦੇਖਦੇ ਹੋਏ ਵੀ ਸਭ ਨੂੰ ਇੱਕ ਲੈਸਨ ਮਿਲਣਾ ਚਾਹੀਦਾ ਹੈ ਕਿ ਜਦੋਂ ਵੀ ਤੁਸੀਂ ਕਿਤੇ ਨੌਕਰੀ ਕਰੋ ਸਿਰਫ ਇਹੀ ਨਾ ਦੇਖੋ ਕਿ ਸਾਡੀ ਅਟਰੈਕਟਿਵ ਸੈਲਰੀ ਆ 40 50 ਹਜ਼ਾਰ ਰੁਪਏ ਮਿਲ ਰਿਹਾ ਆ ਤੇ ਬੱਚਿਆਂ ਦੇ ਨਾਲ ਜਿਹੜੀ ਆ ਉਹ ਫਿਰ ਅੰਦਰ ਜਦੋਂ ਕੰਪਨੀਆਂ ਉਹਨਾਂ ਰਿਕਰੂਟ ਕਰ ਲੈਂਦੀਆਂ ਨੇ ਤੇ ਇਹ ਕਹਿ ਕੇ ਰਿਕਰੂਟ ਕਰ ਦਿਆ ਨੇ ਕਿ ਤੁਹਾਨੂੰ ਅਸੀਂ ਅਪਾਇੰਟਮੈਂਟ ਲੈਟਰ ਹਫਤੇ ਚ ਦੇ ਦਵਾਂਗੇ ਬਾਅਦ ਚ ਦੇ ਦਵਾਂਗੇ ਬਾਅਦ ਦੇ ਵਿੱਚ ਕੋਈ ਨਹੀਂ ਦਿੰਦਾ ਔਰ ਇਹ ਕਿਸ ਚ ਫਸਦਾ ਅਦਰ ਸਟੇਟਸ ਜਿਆਦਾ ਜੋ ਇਹ ਕੰਮ ਹੁੰਦਾ ਜਿਹੜਾ ਜਿਵੇਂ ਹੁਣੇ ਨਾਗਾਲੈਂਡ ਦੇ ਦੱਸਿਆ ਜਾ ਰਹੀਆਂ ਇੱਥੇ ਲੈਂਗੁਏਜ ਲੈ ਕੇ ਪ੍ਰੋਬਲਮ ਆ ਰਹੀ ਉਹਨਾਂ ਇਹ ਠੀਕ ਹੈ ਦੇ ਅੰਡਰਸਟੈਂਡ హిਿੰਦੀ ਆਲਸੋ ਦੇ ਅੰਡਰਸਟੈਂਡ ਇੰਗਲਿਸ਼ ਆਲਸੋ ਐਸੀ ਕੋਈ ਪ੍ਰੋਬਲਮ ਨਹੀਂ ਹੈ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਉਹ ਬੜੀ ਅੱਛੇ ਤਰੀਕੇ ਨਾਲ ਸਭ ਦੇ ਨਾਲ ਗੱਲ ਕਰ ਰਹੀਆਂ ਨੇ ਹਿੰਦੀ ਬੋਲ ਲੈਂਦੀ ਆਲੇ ਸਭ ਕੁਝ ਕਰ ਲੈਂਦੀ ਹੈ ਤੁਹਾਨੂੰ ਕੋਈ ਪ੍ਰੋਬਲਮ ਥੈਂ